ਜਿਹੜੇ ਸੱਜਣ ਇਹ ਸੋਚਦੇ ਆ ਨਾ ਬਾਈ ਸਾਡੇ ਲਈ ਟੋਏ ਪੈਮ ਫੀਮੇਲ ਹੈਗੀ ਹੈ ਵੀ ਅਸੀਂ ਸੂਆ ਤਾਂ ਲੈ ਲਈਏ, ਪਰ ਗੱਲ ਇਹ ਹੈ ਵੀ ਅੱਗੇ ਸਾਨੂੰ ਬੱਚੇ ਵੇਚਣ ਦੇ ਵਿੱਚ ਬੜੀ ਵੱਡੀ ਸਮੱਸਿਆ ਆਉਂਦੀ ਹੈ। ਹੁਣ ਕੋਈ ਸਮੱਸਿਆ ਨਹੀਂ ਆਉਂਦੀ। ਅੱਜ ਆਪਾਂ ਪੀਕੇ ਕੈਨਲ ਬਾਈ ਕੁਲਦੀਪ ਲਵੇ ਪਹੁੰਚੇ ਆ ਹੀਰੋ ਕਲਾਂ ਦੇ ਵਿੱਚ। ਬਾਈ ਕਹਿੰਦਾ ਅਸੀਂ ਮੀਟਿੰਗ ਵੀ ਕਰਵਾਉਣੇ ਆ ਬਾਈ, ਹਨਾ ਜੀ?
ਹਾਂਜੀ ਹਾਂ, ਮੀਟਿੰਗ।
ਤੇ ਸੂਣ ਤੋਂ ਬਾਅਦ ਬੱਚੇ ਵੀ ਬਾਈ ਤੁਸੀਂ ਆਪ ਹੀ ਲੈ ਲਓ?
ਹਾਂ, ਆਪਾਂ ਜੇ ਕੁੱਤੀ ਵਧੀਆ ਹੈਗੀ ਅਗਲੇ ਦੀ, ਆਪਾਂ ਸਾਰੇ ਬੱਚੇ ਵੀ ਆਪ ਲੈ ਲਾਂਗੇ ਜੀ।
ਆਪ ਹੀ ਲੈ ਲਾਂਗੇ?
ਆਪ ਹੀ ਲੈ ਲਾਂਗੇ ਜੀ, ਇਕੱਠੇ ਦੇ ਇਕੱਠੇ।
ਠੀਕ ਹੈ ਜੀ। ਤੇ ਉਹਦੀ ਆਪਾਂ ਨੂੰ ਵੀ ਯਕੀਨ ਹੋਊਗਾ ਵੀ ਆਪਣੇ ਮਤਲਬ ਕੁੱਤੇ ਦੀ ਮੀਟਿੰਗ ਹੋਈ ਹੋਈ ਹੈ।
ਹਾਂਜੀ, ਆਪਣੇ ਕੁੱਤੇ ਦੇ ਕੁੱਤੇ ਨੇ। ਹਾਂਜੀ।
ਤੇ ਵੱਡੀ ਗੱਲ ਮਿੱਤਰੋ, ਬਾਈ ਹੋਰਾਂ ਲਵੇ ਨਾ ਛੋਟੇ ਛੋਟੇ ਬੱਚੇ ਲਗਭਗ 35 ਤੋਂ 40 ਇਸ ਟਾਈਮ ਹੈਗੇ ਵੀ ਹੈ। ਜੇ ਤੁਸੀਂ ਸੋਚਦੇ ਹੋ ਵੀ ਸਾਡੇ ਘਰੇ ਪਹੁੰਚ ਜਾਣ ਤਾਂ ਬਾਈ ਨਾਲ ਸੰਪਰਕ ਕਰਿਓ ਜਰੂਰ, ਚਾਹੇ ਤੁਸੀਂ ਕਿੱਥੋਂ ਵੀ ਬਿਲੋਂਗ ਕਰਦੇ ਹੋ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿਤੋਂ ਵੀ ਜਾਂ ਪੂਰੇ ਪੰਜਾਬ ਦੇ ਵਿੱਚੋਂ। ਤੇ ਅੱਜ ਕੱਲ ਟੌਪ ਦੀ ਬਰੀਡ ਹੈ ਇਹ ਵੀ ਜਿਹੜੀ ਸੋਹਣੀ ਵੀ ਲੱਗਦੀ ਹੈ।
ਸਭ ਤੋਂ ਵੱਧ ਹੈ ਜੀ, ਸਭ ਤੋਂ ਵੱਧ ਡਿਮਾਂਡ ਹੈ ਜੀ।
ਹਾਂ, ਸਭ ਤੋਂ ਵੱਧ ਡਿਮਾਂਡ ਹੈ ਇਹਦੀ। ਪਰ ਮੈਂ ਤਾਂ ਕਰਕੇ ਵੀਡੀਓ ਬਣਾਉਣ ਆਇਆ, ਮੈਂ ਕਿਹਾ ਬਾਹਲੇ ਸੱਜਣਾਂ ਦੇ ਦਿਲ ਦੇ ਵਿੱਚ ਨਾ ਸੁਪਨਾ ਹੀ ਨਾ ਰਹਿ ਜੇ ਵੀ ਬਾਈ ਸਾਨੂੰ ਕਿਤੋਂ ਬਰੀਡ ਮਿਲੀ ਨਹੀਂ।
ਹਾਂਜੀ।
ਤਾਂ ਕਰਕੇ ਬਾਈ ਕੁਲਦੀਪ ਹੋਰਾਂ ਦੇ ਨਾਲ ਮਿਲਾ ਦਈਏ ਵੀ ਜਿਹੜੇ ਸੱਜਣ ਉਤਾਵਲੇ ਨੇ ਉਤਾਵਲੇ, ਪਰ ਫੋਨ ਲਾਓ, ਤੁਹਾਡੇ ਘਰ ਤੱਕ ਪਹੁੰਚ ਜਾਣੀ ਹੈ, ਚਾਹੇ ਤੁਸੀਂ ਆ ਕੇ ਵੀ ਲੈ ਜਾ ਸਕਦੇ ਹੋ, ਹਨਾ ਬਾਈ?
ਹਾਂਜੀ ਹਾਂ, ਆ ਕੇ ਵੀ ਲੈ ਕੇ ਜਾ।
ਹਾਂ, ਪਿੰਡ ਹੀਰੋ ਕਲਾਂ ਪੈ ਜਾਂਦਾ, ਡਿਸਟ੍ਰਿਕਟ ਮਾਨਸਾ ਬਾਈ।
ਮਾਨਸਾ ਪੈ ਜਾਂਦਾ।
ਬਾਕੀ ਬਾਈ ਹੋਰਾਂ ਦਾ ਨੰਬਰ ਆਪਾਂ ਸਕਰੀਨ ਤੇ ਚਲਾਤਾ, ਹੁਣੀ ਫੋਨ ਲਾ ਲਓ ਕਰਾਂ ਹੁਣੀ।